ਬੱਚਿਓ, ਤੇ ਚਲੋ ਫਿਰ ਅੱਜ Shelly's Study Room ਵਿੱਚ ਇੱਕ Story ਸੁਣਦੇ ਹਾਂ। ਪਹਿਲੀ Story ਜਿਹੜੀ ਕੀ ਸੀਗੀ, ਤੁਸੀਂ ਬਹੁਤ ਪਸੰਦ ਕੀਤੀ ਹੈ। ਅੱਜ ਅਸੀਂ ਸੁਣਾਂਗੇ ਖਰਗੋਸ਼ ਤੇ ਕੱਛੂ ਕੁੰਮੇ ਦੀ ਕਹਾਣੀ, Hare and the Tortoise. ਤੇ ਦੇਖਣਾ ਤੁਹਾਨੂੰ ਕਿੰਨਾ ਮਜ਼ਾ ਆਏਗਾ। ਪਰ ਜਿਨ੍ਹਾਂ ਨੇ ਹਾਲੇ ਤਾਈਂ ਮੇਰਾ channel Shelly Study Room subscribe ਨਹੀਂ ਕੀਤਾ, ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਕਰਦੇ ਹਾਂ ਅਸੀਂ Story ਨੂੰ ਸ਼ੁਰੂ। ਬੱਚਿਓ, ਇੱਕ ਵਾਰੀ ਦੀ ਗੱਲ ਹੈ, ਕੱਛੂ ਕੁੰਮਾ ਜਿਹੜਾ ਹੈ ਸੜਕ ਤੇ ਜਾ ਰਿਹਾ ਸੀ, ਬੜਾ ਹੀ ਹੌਲੀ ਤੁਰਦਾ ਤੁਰਦਾ, ਕਿਉਂਕਿ ਕੱਛੂਏ ਦੀ ਜਿਹੜੀ ਸਪੀਡ ਹੁੰਦੀ ਹੈ ਨਾ, ਬੜੀ ਹੌਲੀ ਹੁੰਦੀ ਹੈ। ਤੇ ਉਹਦੇ ਸਾਹਮਣੇ ਇੱਕ ਖਰਗੋਸ਼ ਆ ਜਾਂਦਾ ਹੈ, ਜਿਹੜਾ ਕਿ ਬਹੁਤ ਤੇਜ਼ ਤੁਰਦਾ ਹੁੰਦਾ ਹੈ।
<laughs> ਉਹ ਕਿੰਨਾ ਹੌਲੀ ਤੁਰਦਾ ਪਿਆ ਆ, ਉਹਨੂੰ ਤੇ ਇੱਥੇ ਤੱਕ ਪਹੁੰਚਣ ਨੂੰ ਦੋ ਦਿਨ ਲੱਗ ਜਾਊਗੇ।
ਇਸ ਤਰ੍ਹਾਂ ਇਹ ਕਹਿ ਕੇ ਖਰਗੋਸ਼ ਕੱਛੂਏ ਦੀ ਸਪੀਡ ਦਾ, ਜਿਹੜਾ ਰੇਸ, ਉਹਦੀ ਤੁਰਨ ਦੀ ਹੌਲੀ ਗਤੀ ਦਾ ਮਜ਼ਾਕ ਉਡਾਉਂਦਾ ਹੈ। ਤੇ ਇਹ ਸੁਣ ਕੇ ਕਛ ਕੱਛੂਏ ਨੂੰ ਬੜਾ ਗੁੱਸਾ ਆਉਂਦਾ ਹੈ। ਉਹ ਖਰਗੋਸ਼ ਨੂੰ ਕਹਿੰਦਾ ਹੈ,
ਆ ਫੇਰ ਕਰ ਮੇਰੇ ਨਾਲ ਮੁਕਾਬਲਾ, ਲਾ ਮੇਰੇ ਨਾਲ ਰੇਸ। ਅੱਜ ਮੈਂ ਦੇਖਦਾ ਹਾਂ ਕਿਹਦੇ ਵਿੱਚ ਦਮ ਜ਼ਿਆਦਾ ਹੈ, ਤੇਰੇ ਵਿੱਚ ਕਿ ਮੇਰੇ ਵਿੱਚ।
<laughs> ਤੂੰ ਕੀ- ਦੇਖ ਕੇ ਤਾਂ ਬੋਲ, ਤੂੰ ਕਿਸ ਨਾਲ ਗੱਲ ਕਰ ਰਿਹਾ ਹੈ? ਕੀ ਮਜ਼ਾਕ ਕਰਦਾ ਪਿਆ ਹੈ? ਕਿੱਥੇ ਤੂੰ ਤੇ ਕਿੱਥੇ ਮੈਂ, ਕਿੱਥੇ ਤੇਰੀ ਚਾਲ ਤੇ ਕਿੱਥੇ ਮੇਰੀ ਚਾਲ। ਚੱਲ ਜੇ ਤੂੰ ਇੰਨਾ ਕਹਿੰਦਾ ਹੈ ਤਾਂ ਮੈਂ ਮੰਨ ਗਿਆ, ਲਾ ਲੈਂਦੇ ਆ ਰੇਸ।
ਫੇਰ ਦੋਨਾਂ ਦੀ ਰੇਸ ਲਗਾਉਣ ਦਾ ਫੈਸਲਾ ਸ਼ੁਰੂ ਹੋ ਜਾਂਦਾ ਹੈ। ਜਿਸ ਦਿਨ ਰੇਸ ਦਾ ਦਿਨ ਹੁੰਦਾ ਹੈ, ਉਸ ਦਿਨ ਟਾਈਗਰ ਉਹਨਾਂ ਨੂੰ ਝੰਡੀ ਦਿਖਾ ਕੇ ਰੇਸ ਨੂੰ ਸ਼ੁਰੂ ਕਰਦਾ ਹੈ। ਤੇ ਕਛੂਆ ਹੌਲੀ ਹੌਲੀ ਤੁਰਦਾ ਹੈ ਔਰ ਖਰਗੋਸ਼ ਫਟਾਫਟ ਨੱਠੀ ਜਾਂਦਾ ਹੈ।
ਮੈਂ ਖਿਲਾੜੀ ਤੂੰ ਅਨਾੜੀ, ਮੈਂ ਖਿਲਾੜੀ ਤੂੰ ਅਨਾੜੀ।
ਖਰਗੋਸ਼ ਇਹ ਕਹਿ ਕੇ ਉਹਦਾ ਮਜ਼ਾਕ ਉਡਾਉਂਦਾ ਹੈ। ਕਛੂਆ ਬੜੀ ਹੌਲੀ ਹੌਲੀ ਤੁਰਿਆ ਆਉਂਦਾ ਹੈ ਤੇ ਕੋਈ ਵੀ ਸਮਾਂ ਇੱਦਾਂ ਦਾ ਨਹੀਂ ਆਉਂਦਾ ਜਦੋਂ ਕਛੂਆ ਖਰਗੋਸ਼ ਨੂੰ ਪਿੱਛੇ ਛੱਡ ਸਕਿਆ ਹੋਵੇ। ਖਰਗੋਸ਼ ਅੱਗੇ ਅੱਗੇ ਨੱਠ ਰਿਹਾ ਹੈ ਤੇ ਕੱਛੂ ਕੁੰਮਾ ਹੌਲੀ ਹੌਲੀ ਉਹਦੇ ਪਿੱਛੇ ਪਿੱਛੇ ਤੁਰਿਆ ਆ ਰਿਹਾ ਹੈ।
ਹਾਂ, ਮੈਨੂੰ ਬਹੁਤ ਨੀਂਦ ਆਈ ਹੈ। ਏਦਾਂ ਕਰਦਾ, ਥੋੜ੍ਹੀ ਦੇਰ ਸੋ ਹੀ ਜਾਂਦਾ ਆ। ਓਦਾਂ ਕਿਹੜਾ ਇਹ ਮੇਰੇ ਤੋਂ ਅੱਗੇ ਨਿਕਲਣ ਲੱਗਾ ਆ।
ਖਰਗੋਸ਼ ਨੂੰ ਆਪਣੇ ਜਿੱਤਣ ਦੀ ਪੂਰੀ ਉਮੀਦ ਸੀ। ਉਹ ਤੇਜ਼ ਦੌੜ ਰਿਹਾ ਸੀ ਬੱਚਿਓ, ਇਸ ਕਰਕੇ ਉਹ ਥੱਕ ਜਾਂਦਾ ਹੈ ਤੇ ਸੋਚਦਾ ਹੈ, ਮੈਂ ਥੋੜ੍ਹਾ ਜਿਹਾ ਆਰਾਮ ਕਰ ਲੈਂਦਾ ਹਾਂ, ਇਹ ਕਿਹੜਾ ਮੇਰੇ ਤੋਂ ਜਿੱਤਣ ਵਾਲਾ ਹੈ। ਇਹ ਸੋਚ ਕੇ ਉਹਨੂੰ ਗੂੜ੍ਹੀ ਨੀਂਦ ਆ ਜਾਂਦੀ ਹੈ।
ਇਹ ਕੀ ਹੋ ਗਿਆ? ਇਹ ਕਿਵੇਂ ਹੋ ਸਕਦਾ ਹੈ? ਉਹ ਮੇਰੇ ਤੋਂ ਅੱਗੇ ਕਿੱਦਾਂ ਨਿਕਲ ਸਕਦਾ ਹੈ? ਮੈਨੂੰ ਜਲਦੀ ਭੱਜਣਾ ਪਊਗਾ।
ਤੇ ਜਦੋਂ ਖਰਗੋਸ਼ ਸੁੱਤਾ ਉੱਠਦਾ ਹੈ ਤੇ ਉਹ ਦੇਖ ਕੇ ਹੈਰਾਨ ਹੋ ਜਾਂਦਾ ਹੈ ਕਿ ਕੱਛੂ ਕੁੰਮਾ ਤਾਂ ਜਿਹੜਾ ਅਖੀਰਲਾ ਪੁਆਇੰਟ ਹੈ ਦੌੜ ਦਾ, ਉੱਥੇ ਪਹੁੰਚਣ ਵਾਲਾ ਹੈ, ਤੇ ਉਹ ਘਬਰਾ ਕੇ ਤੇਜ਼-ਤੇਜ਼ ਦੌੜਦਾ ਹੈ ਤਾਂ ਕਿ ਉਹ ਕਛੂਏ ਤੋਂ ਅੱਗੇ ਪਹੁੰਚ ਸਕੇ।
ਇਹ ਕਿੱਦਾਂ ਹੋ ਸਕਦਾ ਹੈ? ਮੈਂ ਕਿੱਦਾਂ ਹਾਰ ਸਕਦਾ ਆ, ਉਹ ਵੀ ਕੱਛੂ ਕੋਮੇ ਕੋਲੋਂ?
ਤੇ ਬੱਚਿਓ, ਕਿਵੇਂ ਦੀ ਲੱਗੀ ਕਹਾਣੀ? ਸੀਗੀ ਨਾ ਬਹੁਤ ਵਧੀਆ? ਤੇ ਇਸ ਕਹਾਣੀ ਤੋਂ ਦੇਖੋ ਕਛੂਆ ਖਰਗੋਸ਼ ਨੂੰ ਕੀ ਸਿਖਾ ਰਿਹਾ ਹੈ।
ਖਰਗੋਸ਼ ਭਰਾ, ਰੋ ਨਾ, ਹਾਰ ਜਿੱਤ ਤਾਂ ਲੱਗੀ ਰਹਿੰਦੀ ਹੈ, ਪਰ ਤੂੰ ਅੱਗੇ ਤੋਂ ਇਹ ਧਿਆਨ ਰੱਖੀ, ਕਿਸੇ ਦਾ ਮਜ਼ਾਕ ਨਹੀਂ ਉਡਾਈਦਾ ਹੁੰਦਾ, ਕਿਸੇ ਨੂੰ ਵੀ ਆਪਣੇ ਤੋਂ ਘੱਟ ਨਹੀਂ ਸਮਝੀਦਾ। ਤੇਜ਼ ਨੱਠਣ ਨਾਲੋਂ ਵਧੀਆ ਹੈ ਅਸੀਂ ਹਰ ਕੰਮ ਨੂੰ ਹੌਲੀ ਹੌਲੀ ਲਗਾਤਾਰ ਕਰਦੇ ਰਹੀਏ, ਤਾਂ ਹੀ ਸਾਨੂੰ ਸਫਲਤਾ ਮਿਲਦੀ ਹੈ।
ਤੇ ਬੱਚਿਓ, ਕਿਵੇਂ ਸੀਗੀ ਫਿਰ ਕਹਾਣੀ? ਤੁਸੀਂ ਵੀ ਇਹ ਕਹਾਣੀ ਤੋਂ ਸਿੱਖਣਾ ਹੈ, ਲਗਾਤਾਰ ਮਿਹਨਤ ਕਰਨੀ ਹੈ ਬੱਚਿਓ, ਇੱਕਦਮ ਨਹੀਂ ਪੇਪਰਾਂ ਦੇ ਨੇੜੇ ਜਾ ਕੇ ਪੜ੍ਹਨਾ। ਰੋਜ਼ ਦਾ ਹੌਲੀ ਹੌਲੀ ਕੀਤਾ ਅਭਿਆਸ ਤੁਹਾਨੂੰ ਅਖੀਰ ਵਿੱਚ ਸਫਲਤਾ ਦੇ ਨੇੜੇ ਲੈ ਕੇ ਜਾਏਗਾ। ਤੇ ਬੱਚਿਓ, ਅਗਰ ਮੇਰੀ ਇਹ Story ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਔਰ ਕਮੈਂਟ ਸੈਕਸ਼ਨ 'ਚ ਮੈਨੂੰ ਜ਼ਰੂਰ ਦੱਸਣਾ। ਤਾਂ ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।